ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਘੈਂਟ ਹੋਵੋਗੇ। ਕਰਦੇ ਆਪਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਸਭ ਤੋਂ ਪਹਿਲਾਂ welcome on my YouTube channel, ਜਿਹਦਾ ਨਾਮ ਹੈ ਪੰਗੂ ਵਲੌਗ। ਅੱਜ ਮੈਂ ਤੁਹਾਨੂੰ ਦਿਖਾਉਂਗੀ ਵਲੌਗ ਦੇ ਵਿੱਚ ਕੁਝ ਕੁ ਪੁਰਾਣੀਆਂ ਚੀਜ਼ਾਂ। ਉਹ ਕੀ ਨੇਗੀਆਂ, ਉਹ ਅੱਗੇ ਵਲੌਗ ਕੰਟੀਨਿਊ ਦੇਖ ਕੇ ਪਤਾ ਲੱਗੂਗਾ, ਹਨਾ, ਵੀ ਇੱਥੇ ਆਸਟ੍ਰੇਲੀਆ ਦੇ ਵਿੱਚ ਜਿਹੜੇ ਪਹਿਲੇ ਟਾਈਮ ਦੇ ਵਿੱਚ ਕੀ ਕੀ ਪੁਰਾਣੀਆਂ ਚੀਜ਼ਾਂ ਸੀਗੀਆਂ, ਕਿਵੇਂ ਕਿਵੇਂ ਦੀਆਂ ਸੀ। ਕੁਝ ਕੁ ਚੀਜ਼ਾਂ ਦਿਖਾਉਂਗੀ ਮੈਂ ਉਹਨਾਂ ਦੇ ਵਿੱਚੋਂ, ਜਿੰਨਾ ਕੁ ਮੈਂਨੇ ਸ਼ੂਟ ਕੀਤਾ ਵਾ। ਚਲੋ ਫਿਰ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਉਹਨਾਂ ਚੀਜ਼ਾਂ ਦੇ ਵੱਲ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈਗੀ ਪਵਿੱਤਰ, ਕਿਉਂਕਿ ਫਿਰ ਜੇ ਪਵਿੱਤਰ ਨਾ ਦਿਖਾਵਾਂ, ਉਹਦੇ ਬਿਨਾਂ ਫਿਰ ਵਲੌਗ ਹੈ ਜਿਹੜਾ ਪੂਰਾ ਨਹੀਂ ਹੁੰਦਾ। ਪਵਿੱਤਰ, ਗੁੱਡ ਮਾਰਨਿੰਗ। ਓ ਪੁੱਤੂ ਪਵਿੱਤਰ, ਪਵਿੱਤਰ। ਲਓ ਜੀ, ਪਵਿੱਤਰ ਤਾਂ ਉੱਠ ਗਈ ਹੈਗੀ, ਨਹਾ ਧੋ ਕੇ ਮੈਂ ਰੈਡੀ ਹੋ ਗਈ। ਪਵਿੱਤਰ ਹਾਲੇ ਜਿਹੜੀ ਹੈਗੀ ਹੁਣੀ ਉੱਠੀ ਹੈ, ਕਿਉਂਕਿ ਪਹਿਲਾਂ ਇਹ ਦੁਬਾਰਾ ਮਾਰਨਿੰਗ ਸੌਂ ਗਿਆ ਸੀ, ਉਹ ਹੱਸੀ ਜਾਂਦਾ ਉਧਰ ਬੈਠਾ। ਤੇ ਫਿਰ ਮੈਂ ਸੋਚਿਆ ਵੀ ਹੁਣ ਮੈਂ ਪਹਿਲਾਂ ਰੋਟੀ ਖਾ ਲਵਾਂ, ਫਿਰ ਆਪਾਂ ਜਿਹੜਾ ਅੱਗੇ ਦਾ ਵਲੌਗ ਜਾਵਾਂਗੇ ਕੰਟੀਨਿਊ ਕਰਾਂਗੇ। ਸਭ ਤੋਂ ਪਹਿਲਾਂ ਮੈਂ ਰੋਟੀ ਰੂਟੀ ਖਾ ਲਈ, ਸੌਰੀ, ਖਾ ਲਵਾਂ, ਕਿਉਂਕਿ ਮਨਪ੍ਰੀਤ ਖਾ ਗਏ, ਪਵਿੱਤਰ ਜੀ ਨੇ ਪੀ ਲਿਆ ਆਪਦਾ ਦੁੱਧ। ਸੋ ਇਹ ਦੋਨੋਂ ਬਾਪ ਧੀ ਨੇਗੇ ਪੂਰੇ ਆਪਦੇ ਡੱਕੇ ਹੋਏ। ਸਿਰਫ ਪਵਿੱਤਰ ਦੇ ਕੱਪੜੇ ਚੇਂਜ ਕਰਨੇ ਨੇਗੇ। ਮੈਂ ਉਹਨੂੰ ਮਾਰਨਿੰਗ ਨਹੀਂ ਨਵਾਉਂਦੀ ਹੁੰਦੀ। ਮਾਰਨਿੰਗ ਮੈਂ ਜਸਟ ਉਹਨੂੰ ਹਲਕੇ ਜਿਹੇ ਮੂੰਹ ਹੱਥ ਧੋ ਕੇ ਉਹਦੇ ਕੱਪੜੇ ਚੇਂਜ ਕਰ ਦਿੰਦੀ ਹੁੰਦੀ ਆ। ਮੈਂ ਉਹਨੂੰ ਈਵਨਿੰਗ ਨਵਾ ਕੇ ਪਾਉਂਦੀ ਹੁੰਦੀ ਆਂਗੀ। ਚਲੋ ਜੀ, ਫਿਰ ਮੈਂ ਰੋਟੀ ਖਾ ਕੇ ਆਪਾਂ ਚੱਲਦੇ ਹਾਂ। ਅਸੀਂ ਆਪਣਾ ਤਿੰਨੋਂ ਜਾਣੇ ਤਿਆਰ ਹੋ ਕੇ ਘਰੋਂ ਚੱਲ ਪਏ ਸੀਗੇ। ਰਸਤੇ ਦੇ ਵਿੱਚ ਅਸੀਂ ਬਹੁਤ ਕੁਝ ਦੇਖਿਆ, ਜਿਹੜਾ ਕਿ ਬਹੁਤ ਸੋਹਣਾ ਲੱਗ ਰਿਹਾ ਸੀ, ਜਿਵੇਂ ਕਿ ਵਿਊ ਬਹੁਤ ਸੋਹਣਾ ਸੀਗਾ ਇੱਥੇ। ਤੇ ਕਈ ਜਗ੍ਹਾ ਤੇ ਉਹ ਸਾਹਮਣੇ ਦੇਖੋ, ਜਿਹੜੀ ਵਾਈਟ ਵਾਈਟ ਦਿਖ ਰਹੀ, ਉਹ ਬਰਫ਼ ਸੀਗੀ ਜੰਮੀ ਹੋਈ। ਇਸ ਤਰ੍ਹਾਂ ਮੌਸਮ ਬਹੁਤ ਸੋਹਣਾ ਲੱਗ ਰਿਹਾ ਸੀਗਾ। ਉਹ ਵਾਈਟ ਘਰ ਨਹੀਂ ਹੈਗੇ ਜਿਹੜੇ ਪਹਾੜੀਆਂ ਦੇ ਉੱਪਰ ਉੱਪਰ ਦੀ ਦਿਖਦੇ ਨੇ, ਉਹ ਬਰਫ਼ ਜੰਮੀ ਹੋਈ ਹੈਗੀ। ਜਾਵਾਂਗੇ ਤੇ ਇੱਥੇ ਵੀ ਇੱਕ ਅਲੱਗ ਜਿਹੜਾ ਹੈਗੀ ਹੈ ਲੋਕੇਸ਼ਨ ਹੈਗੀ। ਇੱਥੇ ਨੇੜੇ ਜਿਹੜਾ ਹੈਗਾ ਰਸਤੇ ਵਿੱਚ ਸਾਨੂੰ ਇੱਕ ਉਹ ਮਤਲਬ ਕਿ ਸਮੁੰਦਰ ਦੀ ਤਰ੍ਹਾਂ ਸੀਗਾ ਜਿਹੜਾ ਆਇਆ। ਇਹਦੇ ਕੋਲ ਕੋਲ ਦੀ ਲੰਘੇ ਤਾਂ ਵਿਊ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀਗਾ। ਇਸ ਤਰ੍ਹਾਂ ਅਸੀਂ ਸਾਰੇ ਚੀਜ਼ਾਂ ਰਸਤੇ ਦੇ ਵਿੱਚ ਦੇਖਦੇ ਹੋਏ, ਤੇ ਸਭ ਤੋਂ ਇੱਕ ਬਹੁਤ ਸੋਹਣੀ ਚੀਜ਼ ਹੈ ਜਿਹੜੀ ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ, ਉਹ ਦੇਖੇ ਅਸੀਂ ਖੇਤ। ਖੇਤਾਂ ਦੇ ਵਿੱਚ ਸਰ੍ਹੋਂ ਦੇਖ ਕੇ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਹਨਾ, ਜਿਵੇਂ ਇਹ ਆਪਣੀ ਫਸਲ ਹੈਗੀ ਤਾਂ ਉਹ ਦੇਖ ਕੇ ਬਾਹਲਾ ਜ਼ਿਆਦਾ ਖੁਸ਼ੀ ਹੋਈ। ਅਸੀਂ ਆਪਣੇ ਡੈਸਟੀਨੇਸ਼ਨ ਤੇ ਜਿਹੜਾ ਸੀਗਾ ਪਹੁੰਚਣ ਵਾਲੇ ਸੀਗੇ। ਬਸ 2-4 ਮਿੰਟਾਂ ਦੇ ਵਿੱਚ ਅਸੀਂ ਪਹੁੰਚ ਜਾਂਗੇ ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਉੱਥੇ ਸਭ ਤੋਂ ਮੇਨ ਚੀਜ਼ ਹੈਗੀ। ਲਓ ਜੀ, ਹੁਣ ਆਪਾਂ ਦੇਖਦੇ ਆਂਗੇ ਉਹ ਪੁਰਾਣੀਆਂ ਚੀਜ਼ਾਂ। ਇਹ ਨੇਗੇ ਜਿਹੜੇ ਅੰਗਰੇਜ਼ਾਂ ਦੇ ਪੁਰਾਣੇ ਸਮੇਂ ਦੇ ਵਿੱਚ ਯੂਜ਼ ਹੁੰਦੀਆਂ ਸੀ, ਅਲੱਗ-ਅਲੱਗ ਤਰ੍ਹਾਂ ਦੇ ਹਥਿਆਰ, ਹਨਾ, ਉਹਨਾਂ ਦੀਆਂ ਫੋਟੋਆਂ ਵੀ ਲੱਗੀਆਂ ਸੀ ਵੀ ਕਦੋਂ, ਕਿਵੇਂ, ਕਿੱਥੇ ਕੀ ਯੂਜ਼ ਕੀਤਾ ਜਾਂਦਾ ਸੀ।
ਇਹ ਵਾਲੀਆਂ ਚੀਜ਼ਾਂ ਦੇਖਣ ਨੂੰ ਬੜੀਆਂ ਅਜੀਬ ਜਿਹੀਆਂ, ਭਿਆਨਕ ਜਿਹੀਆਂ ਸੀਗੀਆਂ, ਡਰਾਵਣੀਆਂ ਜਿਹੀਆਂ, ਕਿਉਂਕਿ ਉਹਨਾਂ ਦੇ ਹਥਿਆਰ ਨਾ ਅਜੀਬ ਜਿਹੀ ਕਿਸਮ ਦੇ ਸੀਗੇ, ਜਾਨਵਰਾਂ ਦੇ ਮੂੰਹਾਂ ਦੇ ਬਣਾਏ ਹੋਏ, ਤੇ ਉਹ ਇੰਨੇ ਮਤਲਬ ਕਿ ਹੈਵੀ ਲੋਹੇ ਦੇ ਬਣੇ ਹੁੰਦੇ ਸੀਗੇ। ਪਤਾ ਨਹੀਂ ਉਹ ਮਤਲਬ ਜਦੋਂ ਯੂਜ਼ ਕਰਦੇ ਹੋਣੇ ਤੇ ਕਿਵੇਂ ਹੈ ਨਾ ਵੀ ਮਤਲਬ ਜਦੋਂ ਕਿ ਉਸ ਸਮੇਂ ਦੇ ਵਿੱਚ ਸ਼ਿਕਾਰ ਕਰਨ ਦੇ ਲਈ ਜਾਂ ਫਿਰ ਯੁੱਧ ਦੇ ਲਈ ਯੂਜ਼ ਕੀਤੇ ਜਾਂਦੇ ਸੀਗੇ ਇਹ ਹਥਿਆਰ ਜ਼ਿਆਦਾਤਰ। ਤੁਸੀਂ ਦੇਖ ਸਕਦੇ ਹੋ ਇੱਕ ਇੱਕ ਹਥਿਆਰ ਹੈ ਜਿਹੜਾ ਉੱਥੇ ਸਾਹਮਣੇ ਹੈ ਲੱਗਿਆ ਹੋਇਆ ਹੈਗਾ। ਇਹਦੇ ਵਿੱਚ ਕਾਫੀ ਜ਼ਿਆਦਾ ਚੀਜ਼ਾਂ ਲੱਗੀਆਂ ਹੋਈਆਂ ਸੀ, ਬਟ ਅੰਦਰ ਹੈ ਜਿਹੜਾ ਸ਼ੂਟ ਨਹੀਂ ਸੀ ਕਰ ਸਕਦੇ, ਬਾਹਰ ਬਾਹਰ ਦਾ ਹੀ ਸ਼ੂਟ ਕੀਤਾ ਸੀਗਾ ਮੈਂ। ਇੱਥੇ ਜਿਹੜਾ ਨਾਲ ਨਾਲ ਲਿਖਿਆ ਹੋਇਆ ਸੀ, ਕਈ ਚੀਜ਼ਾਂ ਮੈਂ ਪੜ੍ਹੀਆਂ ਵੀ ਸੀਗੀਆਂ ਜਿਹੜੀਆਂ ਕਿ ਮਤਲਬ ਬਹੁਤ ਹੀ ਪੁਰਾਣੇ ਸਮੇਂ ਦੇ ਵਾਰ ਦੇ ਵਿੱਚ ਹੈ ਨਾ ਯੂਜ਼ ਕੀਤੇ ਗਏ ਸੀ ਤੇ ਅੰਗਰੇਜ਼ਾਂ ਨੇ ਖੁਦ ਆਪਣੇ ਹੱਥੀਂ ਬਣਾਏ ਹੋਏ ਸੀਗੇ ਇਹ। ਇੱਥੋਂ ਅਸੀਂ ਅੰਦਰੋਂ ਦੇਖ ਕੇ ਨਿਕਲ ਚੱਲੇ ਸੀਗੇ ਬਾਹਰ। ਚਲੋ ਜੀ, ਅਸੀਂ ਚੱਲਦੇ ਆਂਗੇ ਵਾਪਸ। ਚੀਜ਼ਾਂ ਬਹੁਤ ਥੋੜ੍ਹੀਆਂ ਸੀਗੀਆਂ ਬਟ ਬਹੁਤ ਸੋਹਣੀਆਂ ਸੀਗੀਆਂ, ਕਿਉਂਕਿ ਸ਼ੂਟ ਘੱਟ ਕੀਤਾ ਗਿਆ। ਅਸੀਂ ਤਾਂ ਖੈਰ ਬਹੁਤ ਕੁਝ ਦੇਖਿਆ। ਲਓ ਜੀ, ਹੁਣ ਅਸੀਂ ਆ ਗਏ ਆਪਣੀ ਦੂਸਰੀ ਲੋਕੇਸ਼ਨ ਤੇ, ਜਿਹੜੀ ਸਾਡੇ ਬਿਲਕੁਲ ਨੀਅਰ ਹੈ। ਪਹਿਲਾਂ ਅਸੀਂ ਕਾਫੀ ਦੂਰ ਗਏ ਸੀਗੇ। ਇੱਥੇ ਨੇਗੇ ਜਿਹੜੇ ਮਤਲਬ ਪਹਿਲਾਂ ਕੋਈ ਅੱਗ ਵਗੈਰਾ ਲੱਗ ਗਈ ਸੀਗੀ ਕਹਿੰਦੇ, ਫਿਰ ਉਦੋਂ ਇਹ ਕਾਫੀ ਜਿਹੜੀ ਜਗ੍ਹਾ ਆਲੇ ਦੁਆਲੇ ਉਹ ਮੱਚ ਗਿਆ ਸੀਗਾ ਸਾਰਾ ਕੁਛ। ਤੇ ਉਸ ਤੋਂ ਬਾਅਦ ਇੱਥੇ ਨੇ ਜਿਹੜੇ ਅਲੱਗ-ਅਲੱਗ ਟਾਈਪਸ ਦੇ ਦਰਖਤ ਲਗਾਏ ਗਏ, ਜਿਹੜੇ ਕਿ ਇੱਕ ਲਾਈਨ ਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਟਾਈਪਸ ਦੇ ਨੇਗੇ, ਉਹ ਲਗਾਏ ਹੋਏ ਨੇਗੇ। ਤੇ ਇਹਦਾ ਜਿਹੜਾ ਮਤਲਬ ਜਦੋਂ ਆਪਾਂ ਉੱਪਰ ਸਿਖਰ ਤੋਂ ਵਿਊ ਦੇਖਦੇ ਆਂਗੇ, ਉਹ ਬਹੁਤ ਸੋਹਣਾ ਹੈਗਾ ਵਿਊ। ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਉਹ ਰਸਤੇ ਵਿੱਚ ਦੇਖੋ ਗੱਡੀਆਂ ਬਿਲਕੁਲ ਛੋਟੇ ਛੋਟੀਆਂ ਲੱਗਦੀਆਂ ਨੇਗੀਆਂ, ਛੋਟੇ ਛੋਟੇ ਆਲੇ ਦੁਆਲੇ ਲੇਕਸ ਨੇਗੀਆਂ, ਬਿਲਕੁਲ ਛੋਟੀਆਂ ਛੋਟੀਆਂ, ਬਹੁਤ ਸੋਹਣੇ ਲੱਗਦਾ ਹੈਗਾ ਇਹ ਵਿਊ। ਚਲੋ ਜੀ, ਫਿਰ ਤੁਸੀਂ ਵੀ ਕਰੋ ਇਸ ਵਿਊ ਨੂੰ ਇੰਜੋਏ। ਇੱਥੇ ਬਹੁਤ ਸਾਰੇ ਲੋਕ ਆਉਂਦੇ ਨੇਗੇ ਡੇਲੀ ਬੇਸਿਸ ਤੇ। 5 ਵਜੇ ਤੱਕ ਇਹਦਾ ਜਿਹੜਾ ਹੈਗਾ ਮਤਲਬ ਕਿ ਰੈਸਟੋਰੈਂਟ ਹੈ ਉਹ ਓਪਨ ਹੁੰਦਾ। ਬਾਕੀ ਆਪਾਂ ਆ ਕਦੋਂ ਵੀ ਸਕਦੇ ਹਾਂ, ਦੇਖ ਕਦੋਂ ਵੀ ਸਕਦੇ ਆਂਗੇ, ਬਸ ਰੈਸਟੋਰੈਂਟ ਬੰਦ ਹੋ ਜਾਂਦਾ ਹੈਗਾ। ਕੁਝ ਲੋਕ ਇੱਥੇ ਜੋਗਿੰਗ ਕਰਨ ਦੇ ਲਈ ਆਉਂਦੇ ਨੇ, ਐਕਸਰਸਾਈਜ਼ ਕਰ ਰਹੇ ਸੀਗੇ। ਬਸ ਵਿਊ ਬਹੁਤ ਜ਼ਿਆਦਾ ਸੋਹਣਾ, ਆਲੇ ਦੁਆਲੇ ਗ੍ਰੀਨਰੀ ਗ੍ਰੀਨਰੀ ਦਿਖਦੀ ਹੈ ਤੇ ਸ਼ਾਂਤੀ ਇੰਨੀ ਜ਼ਿਆਦਾ ਹੁੰਦੀ ਹੈਗੀ, ਠੰਡੀ ਠੰਡੀ ਹਵਾ ਚੱਲਦੀ ਹੁੰਦੀ ਹੈ। ਗਰਮੀਆਂ ਦੇ ਵਿੱਚ ਇਹ ਲੋਕੇਸ਼ਨ ਬਾਹਲੀ ਜ਼ਿਆਦਾ ਸੋਹਣੀ ਲੱਗਦੀ ਹੈ, ਸਰਦੀਆਂ ਵਿੱਚ ਚਲੋ ਠੰਡ ਹੁੰਦੀ ਹੈਗੀ। ਦੇਖੋ ਇਹ ਲਾਈਨਾਂ ਦੇ ਵਿੱਚ ਕਿੰਨੇ ਸਾਰੇ ਅਲੱਗ-ਅਲੱਗ ਟਾਈਪਸ ਦੇ ਦਰਖਤ ਲੱਗੇ ਹੋਏ ਨੇਗੇ ਸਾਰੇ, ਮਤਲਬ ਕਿ ਇਹ ਸਟੇਅਰਸ ਦੇ ਰੂਪ ਟਾਈਪ ਦੀ ਜਿਹੜੀ ਕਿ ਥੋੜ੍ਹੀ ਜਿਹੀ ਖੇਤੀ ਵੀ ਕੀਤੀ ਹੋਈ ਆ, ਸਟੇਅਰਸ ਬਣੀਆਂ ਹੋਈਆਂ ਨੇਗੀਆਂ। ਜਿਹੜਾ ਸਾਹਮਣੇ ਤਿੱਖਾ ਜਿਹਾ ਇੱਕ ਟਾਵਰ ਜਿਹਾ ਦਿਸਿਆ ਸੀ, ਉਹ ਟੈਲਸਟਰਾ ਟਾਵਰ ਆ ਉਹ ਵਾਲਾ। ਇਹ ਟੈਲਸਟਰਾ ਟਾਵਰ ਜਿਹੜਾ ਕੈਨਬਰਾ ਦਾ ਸਭ ਤੋਂ ਫੇਮਸ ਟਾਵਰ ਹੈ। ਹਵਾ ਇੱਥੇ ਬਹੁਤ ਹੀ ਜ਼ਿਆਦਾ ਤੇਜ਼ ਚੱਲ ਰਹੀ ਸੀਗੀ। ਇੱਥੇ ਨਾਲ ਇੱਥੇ ਇਹਨਾਂ ਦੀ ਹਿਸਟਰੀ ਲਿਖੀ ਹੋਈ ਸੀਗੀ, ਕਦੋਂ ਕੀ ਹੋਇਆ, ਉਹ ਆਪਾਂ ਨੇ ਥੋੜ੍ਹੀ ਜਿਹੀ ਪੜ੍ਹੀ ਸੀਗੀ। ਬਸ ਫਿਰ ਐਂ ਸੀ ਵੀ ਚਲੋ ਅੱਗੇ ਅੱਗੇ ਦੇਖਦੇ ਆਂਗੇ, ਕਿਉਂਕਿ ਦੇਖਣ ਨੂੰ ਹੀ ਬਹੁਤ ਜ਼ਿਆਦਾ ਸੋਹਣਾ ਇਹ। ਚਲੋ ਜੀ, ਹੁਣ ਇੱਥੇ ਮੈਂ ਤੁਹਾਨੂੰ ਦਿਖਾਉਣੀ ਇੱਕ ਬਰਡਸ ਦੇ ਆਲ੍ਹਣੇ ਬਣੇ ਹੋਏ ਨੇ, ਜਿਹੜਾ ਕਿ ਇੱਕ ਲੋਹੇ ਦੇ ਹੀ ਬਣਿਆ ਹੋਇਆ ਹੈਗਾ। ਲੋਕ ਇੱਥੇ ਫੋਟੋਗ੍ਰਾਫੀ ਵੀ ਕਰਦੇ ਨੇਗੇ, ਕਿਉਂਕਿ ਵਿਊ ਹੀ ਇੰਨਾ ਜ਼ਿਆਦਾ ਸੋਹਣਾ ਹੈਗਾ।
ਥੋੜ੍ਹੀ ਥੋੜ੍ਹੀ ਦੂਰੀ ਤੇ ਤਿੰਨ ਚਾਰ ਲੋਕੇਸ਼ਨਾਂ ਬਣੀਆਂ ਹੋਈਆਂ ਨੇ, ਮਤਲਬ ਪੈਦਲ ਹੀ ਜਾਇਆ ਜਾ ਸਕਦਾ। ਇੱਧਰ ਜ਼ਿਆਦਾ ਪਾਣੀ ਵਾਲੀਆਂ ਦਿਖਦੀਆਂ ਨੇ। ਉਹ ਵਾਲਾ ਜਿੱਥੇ ਅਸੀਂ ਪਹਿਲਾਂ ਖੜ੍ਹੇ ਸੀ, ਉਹ ਬਿਲਕੁਲ ਛੋਟਾ ਜਿਹਾ ਦਿਖਦਾ, ਕਿਉਂਕਿ ਉਸ ਤੋਂ ਅਸੀਂ ਇੰਨੀ ਦੂਰ ਆ ਗਏ ਤੁਰ ਕੇ। ਤਿੰਨ ਲੋਕੇਸ਼ਨਾਂ ਨੇ ਇੱਕੋ ਹੀ ਜਗ੍ਹਾ ਦੇ ਉੱਪਰ। ਆਹ ਸੀਗਾ ਉਹ ਬਰਡ, ਇਹਦੇ ਉੱਤੇ ਬਸ ਉਹ ਬਰਡ ਵੀ ਬਿਠਾਇਆ ਹੋਇਆ। ਇਹਦੀ ਅਸੀਂ ਹਿਸਟਰੀ ਪੜ੍ਹਨੀ ਭੁੱਲ ਗਏ ਕਿ ਇਹ ਕੀ ਸੀ, ਕਿਉਂ ਸੀ, ਕਿਉਂਕਿ ਇਹ ਕਿਸੇ ਨਾ ਕਿਸੇ ਰੀਜ਼ਨ ਦੇ ਕਾਰਨ ਹੀ ਬਣਾਇਆ ਹੋਇਆ। ਲੋਹੇ ਦੇ ਕਿੱਲਾਂ ਪੱਤੀਆਂ ਦਾ ਬਣਾਇਆ ਹੋਇਆ ਹੈਗਾ ਇਹ। ਫਿਰ ਅਸੀਂ ਥੋੜ੍ਹੀਆਂ ਜਿਹੀਆਂ ਫੋਟੋਆਂ ਵਗੈਰਾ ਖਿੱਚੀਆਂ, ਫੋਟੋ ਵਗੈਰਾ ਖਿੱਚ ਕੇ ਚਲੋ ਜੀ ਆਪਾਂ ਆ ਗਏ ਸੀਗੇ ਘਰ ਵਾਪਸ। Bye bye.